ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਦੀ ਅਰਦਾਸ ਦੇ ਸ਼ਬਦ ਹਨ: ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦੇ ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲੋ ਜੀ ਵਾਹਿਗੁਰੂ। ਇਸ ਤੋਂ ਇਲਾਵਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਵਾਹਿਗੁਰੂ ਨੂੰ ਯਾਦ ਕੀਤਾ ਜਾਂਦਾ ਹੈ। ਗੁਰਦੁਆਰੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਪ੍ਰਚਾਰਕ ਦੌਰਿਆਂ ਦੇ ਦੌਰਾਨ ਜਿੱਥੇ ਵੀ ਸਤਿਗੁਰੂ ਜੀ ਹਫ਼ਤਾ, ਦੋ ਹਫ਼ਤੇ, ਮਹੀਨਾ, ਦੋ ਮਹੀਨਾ ਠਹਿਰਦੇ ਸਨ, ਉੱਥੇ ਸੰਗਤਾਂ ਸਥਾਪਿਤ ਕਰ ਦਿੰਦੇ ਸਨ ਅਤੇ ਉਹਨਾਂ ਸੰਗਤਾਂ ਦੇ ਵਿੱਚੋਂ ਇੱਕ ਮੁਖੀ ਪ੍ਰਚਾਰਕ ਵੀ ਸਥਾਪਿਤ ਕਰ ਦਿੰਦੇ ਸਨ, ਜਿਨ੍ਹਾਂ ਦੇ ਬਾਰੇ ਵਿੱਚ ਭਾਈ ਗੁਰਦਾਸ ਜੀ ਦੇ ਬਚਨ ਮਿਲਦੇ ਹਨ: ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਸੋ ਉਹਨਾਂ ਸਮਿਆਂ ਦੇ ਵਿੱਚ ਜਿੱਥੇ ਸੰਗਤਾਂ ਜੁੜ ਬੈਠਦੀਆਂ ਸਨ, ਉਸ ਅਸਥਾਨ ਨੂੰ ਧਰਮਸ਼ਾਲਾ ਕਿਹਾ ਜਾਂਦਾ ਸੀ, ਧਰਮ ਕਮਾਉਣ ਦੀ ਜਗ੍ਹਾ। ਸਹਿਜੇ ਸਹਿਜੇ ਜਦੋਂ ਇਹਨਾਂ ਅਸਥਾਨਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣ ਲੱਗਾ ਅਤੇ ਧਰਮਸ਼ਾਲਾ ਤੋਂ ਇਹਨਾਂ ਦਾ ਨਾਮ ਗੁਰਦੁਆਰਾ ਸਾਹਿਬ ਹੋ ਗਿਆ। ਸਮੇਂ-ਸਮੇਂ ਸਤਿਗੁਰੂ ਜੀ ਇਹਨਾਂ ਥਾਵਾਂ 'ਤੇ ਸਿੱਖ ਪ੍ਰਚਾਰਕ ਵੀ ਭੇਜਦੇ ਰਹਿੰਦੇ ਸਨ। ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਸਿੱਖੀ ਦਾ ਪ੍ਰਚਾਰ ਕੇਂਦਰ ਕਰਤਾਰਪੁਰ ਸਥਾਪਿਤ ਕੀਤਾ। ਇੱਥੋਂ ਬਦਲ ਕੇ ਸਿੱਖੀ ਦਾ ਪ੍ਰਚਾਰ ਕੇਂਦਰ ਖਡੂਰ ਸਾਹਿਬ ਨੂੰ ਬਣਾਇਆ ਗਿਆ। ਖਡੂਰ ਸਾਹਿਬ ਤੋਂ ਸਿੱਖੀ ਦਾ ਪ੍ਰਚਾਰ ਕੇਂਦਰ ਗੋਇੰਦਵਾਲ ਨੂੰ ਬਣਾਇਆ ਗਿਆ, ਜਿੱਥੇ ਗੁਰੂ ਅਮਰਦਾਸ ਜੀ ਨੇ ਬਾਈ ਮੰਜੀਆਂ ਅਤੇ ਬਵੰਜਾ ਪੀੜ੍ਹੇ ਸਥਾਪਿਤ ਕੀਤੇ। ਇਹ ਮੰਜੀਆਂ ਅਤੇ ਪੀੜ੍ਹੇ ਸਿੱਖ ਪ੍ਰਚਾਰਕ ਹੋਇਆ ਕਰਦੇ ਸਨ, ਜੋ ਉੱਚੇ ਸੁੱਚੇ ਜੀਵਨ ਵਾਲੇ ਹੁੰਦੇ ਸਨ ਅਤੇ ਦੂਰ ਦੁਰਾਡ ਦੇਸਾਂ ਪ੍ਰਦੇਸਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਸਨ। ਗੁਰੂ ਅਮਰਦਾਸ ਜੀ ਦੇ ਵੇਲੇ ਗੋਇੰਦਵਾਲ ਸਿੱਖੀ ਦਾ ਧੁਰਾ ਕਰਕੇ ਜਾਣਿਆ ਜਾਂਦਾ ਸੀ। ਗੁਰੂ ਰਾਮਦਾਸ ਜੀ ਦੇ ਵੇਲੇ ਇਹ ਪ੍ਰਚਾਰ ਕੇਂਦਰ ਗੋਇੰਦਵਾਲ ਤੋਂ ਅੰਮ੍ਰਿਤਸਰ ਵਿਖੇ ਸਥਾਪਿਤ ਕੀਤਾ ਗਿਆ। ਅੱਜ ਕੱਲ੍ਹ ਵੀ ਸਿੱਖੀ ਦਾ ਪ੍ਰਚਾਰ ਕੇਂਦਰ ਜਿਹੜਾ ਹੈ, ਉਹ ਅੰਮ੍ਰਿਤਸਰ ਹੀ ਹੈ। ਸੋ ਗੁਰੂ ਰਾਮਦਾਸ ਜੀ ਨੇ ਮਸੰਦ ਸਿਸਟਮ ਸ਼ੁਰੂ ਕੀਤਾ। ਮਸੰਦ ਵੀ ਸਿੱਖੀ ਦੇ ਪ੍ਰਚਾਰਕ ਹੀ ਸਨ, ਜੋ ਉੱਚੇ ਸੁੱਚੇ ਜੀਵਨ ਵਾਲੇ ਅਤੇ ਦੂਰ ਦੁਰਾਡ ਦੇਸਾਂ ਪ੍ਰਦੇਸਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਿਆ ਕਰਦੇ ਸਨ। ਗੁਰੂ ਅਰਜਨ ਦੇਵ ਜੀ ਨੇ ਇਹਨਾਂ ਮਸੰਦਾਂ ਦੇ ਜ਼ਿੰਮੇ ਹੋਰ ਕੰਮ ਲਗਾਇਆ ਕਿ ਸੰਗਤਾਂ ਦੇ ਦਸਵੰਧ ਦੀ ਕਾਰ ਭੇਟਾ ਮਾਇਆ ਇਕੱਠੀ ਕਰਕੇ ਮੁੱਖ ਦਵਾਰ ਸੈਂਟਰ ਦੇ ਵਿੱਚ ਪਹੁੰਚਾਉਣ ਦਾ ਜ਼ਿੰਮਾ ਜਿਹੜਾ ਸੀ, ਇਹਨਾਂ ਮਸੰਦਾਂ ਨੂੰ ਗੁਰੂ ਅਰਜਨ ਦੇਵ ਜੀ ਨੇ ਸੌਂਪਿਆ। ਸਮਾਂ ਚੱਲਦਾ ਗਿਆ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇਹ ਮਸੰਦ ਜਿਹੜੇ ਸਨ, ਇਹਨਾਂ ਦੇ ਜੀਵਨ ਦੇ ਵਿੱਚ, ਆਚਰਣ ਦੇ ਵਿੱਚ ਗਿਰਾਵਟ ਆ ਗਈ ਅਤੇ ਇਹ ਦਸਵੰਧ ਦੀ ਮਾਇਆ ਖੁਰਦ-ਬੁਰਦ ਕਰਨ ਲੱਗ ਪਏ ਅਤੇ ਕਈ ਆਪਣੀ ਹੀ ਪੂਜਾ ਮਾਨਤਾ ਦੇ ਵਿੱਚ ਲੱਗ ਗਏ, ਜਿਸ ਕਰਕੇ ਇਹਨਾਂ ਮਸੰਦਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸਜ਼ਾਵਾਂ ਵੀ ਦਿੱਤੀਆਂ।
ਜਿਹੜੇ ਉੱਚੇ ਸੁੱਚੇ ਜੀਵਨ ਵਾਲੇ ਮਸੰਦ ਸਨ, ਉਹਨਾਂ ਨੂੰ ਸਤਿਗੁਰਾਂ ਨੇ ਸਤਿਕਾਰਿਆ ਵੀ ਤੇ ਸਰੋਪੇ ਵੀ ਬਖਸ਼ਿਸ਼ ਕੀਤੇ। ਇਹਨਾਂ ਅਸਥਾਨਾਂ 'ਤੇ ਸਤਿਗੁਰੂ ਜੀ ਸਮੇਂ-ਸਮੇਂ ਸਿੱਖ ਪ੍ਰਚਾਰਕ ਵੀ ਜਾਂ ਪ੍ਰਬੰਧਕ ਵੀ ਸਥਾਪਿਤ ਕਰਦੇ ਰਹਿੰਦੇ ਸਨ। ਜਿਵੇਂ ਅੰਮ੍ਰਿਤਸਰ ਦੇ ਪ੍ਰਬੰਧ ਵਾਸਤੇ ਸਿੱਖ ਸੰਗਤਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧਕ ਸਥਾਪਿਤ ਕੀਤਾ। ਭਾਈ ਮਨੀ ਸਿੰਘ ਜੀ ਨੇ ਸੋਢੀਆਂ ਦੀ ਚਲਾਈ ਹੋਈ ਮਰਜ਼ਾਦਾ ਨੂੰ ਬੰਦ ਕਰਕੇ ਤੇ ਗੁਰਮਤਿ ਮਰਜ਼ਾਦਾ ਨੂੰ ਬਹਾਲ ਕੀਤਾ। ਇਸ ਤੋਂ ਇਲਾਵਾ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹਾਦਤ ਤੋਂ ਬਾਅਦ ਤੇ ਗੁਰੂ ਤੇਗ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਤਾ ਸੁੰਦਰ ਕੌਰ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧਕ ਸਥਾਪਿਤ ਕੀਤਾ ਸੀ। ਜਿਸ ਵਕਤ ਬੰਦਈ ਖਾਲਸਾ ਤੇ ਤੱਤ ਖਾਲਸੇ ਦਾ ਝਗੜਾ ਜਿਹੜਾ ਸੀ ਹੋ ਗਿਆ ਤੇ ਭਾਈ ਮਨੀ ਸਿੰਘ ਜੀ ਨੇ ਹੀ ਬੜੀ ਸੂਝ-ਬੂਝ ਦੇ ਨਾਲ ਇਸ ਝਗੜੇ ਦਾ ਨਿਪਟਾਰਾ ਕੀਤਾ ਅਤੇ ਭਰਾਵਾਂ ਹੱਥੋਂ ਭਰਾਵਾਂ ਦਾ ਖੂਨ ਡੁੱਲਣ ਤੋਂ ਬਚਾ ਲਿਆ। ਸੋ ਸਤਿਗੁਰੂ ਜੀ ਇਹਨਾਂ ਥਾਵਾਂ 'ਤੇ ਸਮੇਂ-ਸਮੇਂ ਪ੍ਰਬੰਧਕ ਅਤੇ ਪ੍ਰਚਾਰਕ ਭੇਜਦੇ ਰਹਿੰਦੇ ਸਨ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਲੰਬਾ ਸਮਾਂ ਸਿੱਖਾਂ ਨੂੰ ਜੰਗਲਾਂ ਦੇ ਵਿੱਚ ਰਹਿਣਾ ਪਿਆ, ਕਿਉਂਕਿ ਸਿੱਖ ਜਿਹੜੇ ਸਨ ਹਕੂਮਤ ਨੇ ਉਹਨਾਂ ਨੂੰ ਬਾਗੀ ਗਰਦਾਨ ਦਿੱਤਾ ਅਤੇ ਪਿੰਡਾਂ ਸ਼ਹਿਰਾਂ ਦੇ ਵਿੱਚ ਗਸ਼ਤੀ ਟੁਕੜੀਆਂ ਫਿਰਦੀਆਂ ਅਤੇ ਸਿੱਖਾਂ ਦਾ ਚੁਣ ਚੁਣ ਕੇ ਸ਼ਿਕਾਰ ਕੀਤਾ ਜਾਂਦਾ। ਸਿੱਖ ਨੂੰ ਫੜਾਉਣ ਵਾਲੇ ਨੂੰ ਇਨਾਮ ਦਿੱਤੇ ਜਾਂਦੇ ਸਨ, ਸਿੱਖ ਦੀ ਸੂਹ ਦੇਣ ਵਾਲੇ ਨੂੰ ਇਨਾਮ ਦਿੱਤੇ ਜਾਂਦੇ ਸਨ ਅਤੇ ਸਿੱਖ ਦਾ ਸਿਰ ਵੱਢ ਕੇ ਲਿਆਉਣ ਵਾਲੇ ਨੂੰ ਇਨਾਮ ਦਿੱਤੇ ਜਾਂਦੇ ਸਨ। ਅਜਿਹੇ ਭਿਆਨਕ ਸਮੇਂ ਸਿੱਖ ਜਿਹੜੇ ਸਨ ਉਹ ਜੰਗਲਾਂ ਦੇ ਵਿੱਚ ਚਲੇ ਗਏ, ਮਾਰੂਥਲਾਂ ਦੇ ਵਿੱਚ ਦਿਨ ਕੱਟੀ ਕਰਨ ਲੱਗੇ। ਉਹਨਾਂ ਸਮਿਆਂ ਦੇ ਵਿੱਚ ਗੁਰਦੁਆਰਿਆਂ ਦੀ ਸੇਵਾ ਸੰਭਾਲ ਜਿਹੜੀ ਸੀ ਉਹ ਉਦਾਸੀ ਅਤੇ ਨਿਰਮਲੇ ਸਾਧੂਆਂ ਨੇ ਕੀਤੀ ਅਤੇ ਉਸ ਸਮੇਂ ਇਹ ਇਹਨਾਂ ਦੀ ਕੀਤੀ ਹੋਈ ਸੇਵਾ ਵੱਡਮੁੱਲੀ ਸੇਵਾ ਸੀ। ਪਰ ਇਹ ਉਦਾਸੀ ਅਤੇ ਨਿਰਮਲੇ ਸਾਧੂ ਹਿੰਦੂ ਰੰਗਤ ਵਾਲੇ ਹੋਣ ਕਰਕੇ ਇਹਨਾਂ ਦੀ ਬਦੌਲਤ ਗੁਰਦੁਆਰਿਆਂ ਦੇ ਵਿੱਚ ਗੁਰਮਤਿ ਤੋਂ ਉਲਟ ਕਈ ਕਰਮਕਾਂਡ, ਕਈ ਉਲਟ ਰੀਤੀਆਂ ਜਿਹੜੀਆਂ ਸਨ ਪ੍ਰਚਲਿਤ ਹੋ ਗਈਆਂ, ਜਿਨ੍ਹਾਂ ਵਿੱਚ ਕਈ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਗੁਰਦੁਆਰਿਆਂ ਦੇ ਅੰਦਰ ਸਥਾਪਿਤ ਕੀਤੀਆਂ ਗਈਆਂ। ਇਹਨਾਂ ਦੇ ਨਾਲ ਨਾਲ ਗੁਰੂ ਸਾਹਿਬਾਨ ਦੀਆਂ ਮੂਰਤੀਆਂ, ਤਸਵੀਰਾਂ ਸਥਾਪਿਤ ਕੀਤੀਆਂ ਗਈਆਂ। ਇਸ ਤੋਂ ਇਲਾਵਾ ਹਵਨ ਕੁੰਡ ਬਣਾਏ ਗਏ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਅਤੇ ਨਾਲ ਹੀ ਉਸ ਤੋਂ ਉਸ ਦੀ ਮਰਜ਼ਾਦਾ ਤੋਂ ਉਲਟ ਕਰਮਕਾਂਡ ਵੀ ਕੀਤੇ ਜਾਂਦੇ। ਸੋ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਗੁਰਦੁਆਰਿਆਂ ਦੇ ਨਾਮ ਜਗੀਰਾਂ ਜਾਇਦਾਦਾਂ ਲਗਾਈਆਂ ਗਈਆਂ, ਪਰ ਅੰਦਰੂਨੀ ਮਰਜ਼ਾਦਾ ਦੇ ਵਿੱਚ ਮਹਾਰਾਜੇ ਨੇ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ, ਜਿਸ ਕਰਕੇ ਗੁਰਦੁਆਰਿਆਂ ਦੀ ਬਾਹਰੀ ਹਾਲਤ ਚਮਕ ਦਮਕ ਤਾਂ ਵਧੀਆ ਹੋ ਗਈ, ਪਰ ਅੰਦਰਲੀ ਮਰਜ਼ਾਦਾ ਜਿਹੜੀ ਸੀ ਉਸ ਦਾ ਫਰਕ ਇੱਕ ਸ਼ਿਵ ਦੁਆਲੇ ਅਤੇ ਗੁਰਦੁਆਰੇ ਦੇ ਵਿੱਚ ਕੋਈ ਅੰਤਰ ਤੇ ਕੋਈ ਫਰਕ ਨਾ ਸੀ ਰਹਿ ਗਿਆ ਰਹਿ ਗਿਆ। ਸੋ ਉੱਧਰ ਕੁਝ ਗੱਦਾਰਾਂ ਦੀ ਗੱਦਾਰੀ ਕਰਕੇ ਸਿੱਖ ਰਾਜ ਜਿਹੜਾ ਸੀ ਖਤਮ ਹੋਇਆ ਅਤੇ ਅੰਗਰੇਜ਼ ਆ ਗਿਆ। ਹੁਣ ਜਦੋਂ ਅਸੀਂ ਅੰਗਰੇਜ਼ਾਂ ਦੀ ਸਿੱਖਾਂ ਦੇ ਨਾਲ ਜੰਗਾਂ ਦੀ ਗੱਲ ਕਰਦੇ ਹਾਂ, ਸਭਰਾਵਾਂ ਦੀ ਜੰਗ, ਫੇਰੂ ਦੀ ਜੰਗ, ਮੁੱਦਕੀ ਦੀ ਜੰਗ ਹੋਈ, ਜਿਸ ਦੇ ਵਿੱਚ ਸਿੱਖ ਜਿਹੜੇ ਸਨ ਬੜੀ ਬਹਾਦਰੀ ਦੇ ਨਾਲ ਲੜੇ, ਪਰ ਗੱਦਾਰਾਂ ਦੀ ਗੱਦਾਰੀ ਕਰਕੇ ਸਿੱਖ ਜਿਹੜੇ ਸਨ ਜਿੱਤ ਕੇ ਵੀ ਹਾਰਦੇ ਰਹੇ। ਸ਼ਾਹ ਮੁਹੰਮਦ ਨੇ ਐਵੇਂ ਨਹੀਂ ਕੀਰਨੇ ਪਾਏ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਸ਼ਾਮ ਸਿੰਘ ਅਟਾਰੀ ਵਾਲੇ, ਜਿਨ੍ਹਾਂ ਨੇ ਬੜੀ ਬਹਾਦਰੀ ਦੇ ਨਾਲ ਅੰਗਰੇਜ਼ਾਂ ਦੇ ਨਾਲ ਲੜਦਿਆਂ ਹੋਇਆਂ ਸ਼ਹਾਦਤ ਪ੍ਰਾਪਤ ਕੀਤੀ। ਸੋ ਇੱਧਰ ਗਦਾਰਾਂ ਨੇ ਸਤਲੁਜ 'ਤੇ ਬਣਿਆ ਹੋਇਆ ਬੇੜੀਆਂ ਦਾ ਪੁਲ ਤੋੜ ਦਿੱਤਾ। ਸਿੱਖ ਫੌਜਾਂ ਜਿਹੜੀਆਂ ਸਨ, ਬੜੀ ਕਸੂਤੀ ਸਥਿਤੀ ਵਿੱਚ ਫਸੀਆਂ ਹੋਈਆਂ ਸਨ। ਇੱਕ ਪਾਸੇ ਸਾਹਮਣੇ ਅੰਗਰੇਜ਼ ਦੇ ਨਾਲ ਜੰਗ ਹੋ ਰਿਹਾ ਸੀ ਅਤੇ ਪਿੱਛੋਂ ਦਰਿਆ ਦਾ ਪੁਲ ਜਿਹੜਾ ਸੀ ਗੱਦਾਰਾਂ ਨੇ ਤੋੜ ਦਿੱਤਾ, ਤਾਂ ਕਿ ਸਿੱਖ ਫੌਜੀ ਜਿਹੜੇ ਹਨ ਉਹ ਵਾਪਸ ਵੀ ਨਾ ਪਰਤ ਸਕਣ। ਸੋ ਇਹਨਾਂ ਸਿੰਘਾਂ ਨੇ ਲੜਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਔਰ ਅੰਗਰੇਜ਼ ਜਿਹੜਾ ਸੀ ਉਹ ਸਭ ਕੁਝ ਜਾਣਦਾ ਸੀ ਕਿ ਇਹਨਾਂ ਗੱਦਾਰਾਂ ਦੀ ਗੱਦਾਰੀ ਕਰਕੇ ਸਿੱਖ ਜਿਹੜੇ ਹਨ ਹਾਰੇ ਹਨ, ਪਰ ਸਿੱਖਾਂ ਦੇ ਅੰਦਰਲੇ ਜਜ਼ਬੇ ਨੂੰ ਉਹਨਾਂ ਨੇ ਸਮਝ ਲਿਆ ਕਿ ਇਹਨਾਂ ਦੇ ਅੰਦਰ ਕਿਹੜੀ ਤਾਕਤ ਹੈ ਜਿਹੜੀ ਇਹਨਾਂ ਨੂੰ ਇਹ ਬਲ ਬਖਸ਼ਦੀ ਹੈ। ਅਤੇ ਅੰਗਰੇਜ਼ ਜਿਹੜਾ ਸੀ ਜਦੋਂ ਪੰਜਾਬ ਦੇ ਉੱਤੇ ਵੀ ਸਥਾਪਿਤ ਹੋ ਗਿਆ ਅਤੇ ਉਸ ਨੇ ਇਸ ਗੱਲ ਨੂੰ ਸਮਝ ਲਿਆ ਸੀ ਕਿ ਇਹ ਸਿੱਖ ਜਿਹੜੇ ਹਨ, ਇਹਨਾਂ ਨੂੰ ਇਹ ਤਾਕਤ ਗੁਰਧਾਮਾਂ ਅਤੇ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਪ੍ਰਾਪਤ ਹੁੰਦੀ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰਧਾਮਾਂ ਦੇ ਨਾਲੋਂ ਸਿੱਖਾਂ ਨੂੰ ਤੋੜਨ ਵਾਸਤੇ ਅੰਗਰੇਜ਼ ਨੇ ਕਈ ਯਤਨ ਕੀਤੇ, ਜਿਨ੍ਹਾਂ ਵਿੱਚੋਂ ਈਸਾਈ ਪਾਦਰੀ ਮੰਗਵਾ ਕੇ ਅਤੇ ਈਸਾਈਅਤ ਦਾ ਪ੍ਰਚਾਰ ਕੀਤਾ ਗਿਆ। ਅਤੇ ਈਸਾਈਅਤ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਜਦੋਂ ਅੰਮ੍ਰਿਤਸਰ ਦੇ ਇੱਕ ਕਾਲਜ ਦੇ ਕੁਝ ਵਿਦਿਆਰਥੀਆਂ ਨੇ ਖੁੱਲ੍ਹੇਆਮ ਇਹ ਐਲਾਨ ਕਰ ਦਿੱਤਾ ਕਿ ਅਸੀਂ ਸਿੱਖੀ ਨੂੰ ਛੱਡ ਕੇ ਈਸਾਈ ਬਣਨ ਵਾਸਤੇ ਜਾ ਰਹੇ ਹਾਂ, ਤਾਂ ਫਿਰ ਸਿੱਖਾਂ ਨੇ ਸਿਰ ਜੋੜ ਕੇ ਅਤੇ ਜੋ ਫੈਸਲਾ ਕੀਤਾ ਅਤੇ ਉਹ ਸਿੰਘ ਸਭਾ ਦਾ ਗਠਨ ਕੀਤਾ ਗਿਆ। ਦੂਸਰੇ ਪਾਸੇ ਗੁਰਦੁਆਰਿਆਂ ਦੇ ਅੰਦਰ ਮਹੰਤਾਂ ਦੀ ਪਿੱਠ ਜਿਹੜੀ ਸੀ ਉਹ ਅੰਗਰੇਜ਼ਾਂ ਨੇ ਥਪਥਪਾਉਣੀ ਸ਼ੁਰੂ ਕੀਤੀ, ਮਹੰਤਾਂ ਦੀ ਪੁਸ਼ਤ ਪਨਾਹੀ ਸ਼ੁਰੂ ਕੀਤੀ ਅਤੇ ਗੁਰਦੁਆਰਿਆਂ ਦੇ ਨਾਮ ਦੇ ਨਾਲ ਲੱਗੀ ਹੋਈ ਜ਼ਮੀਨ ਜਾਇਦਾਦ ਜਿਹੜੀ ਸੀ ਉਹਨਾਂ ਦੇ ਹੱਕ ਹਕੂਕ ਇਹਨਾਂ ਮਹੰਤਾਂ ਨੂੰ ਦੇ ਦਿੱਤੇ। ਇਹ ਮਹੰਤ ਜਿਹੜੇ ਸਨ ਇਸ ਜਾਇਦਾਦ ਨੂੰ ਖੁਰਦ-ਬੁਰਦ ਕਰਨ ਲੱਗੇ ਅਤੇ ਇਸ ਧਨ ਦੇ ਨਾਲ ਉਹ ਐਸ਼ ਪ੍ਰਸਤੀ ਕਰਨ ਲੱਗੇ ਅਤੇ ਗੁਰਦੁਆਰਿਆਂ ਦੇ ਅੰਦਰ ਕਈ ਤਰ੍ਹਾਂ ਦੀਆਂ ਕੁਰੀਤੀਆਂ ਅਤੇ ਅਨਰਥ ਹੋਣ ਲੱਗੇ। ਮਹੰਤ ਜਿਹੜੇ ਸਨ ਉਹ ਸ਼ਰਾਬਾਂ ਪੀਂਦੇ ਅਤੇ ਸੰਗਤਾਂ ਜੋ ਮੱਥਾ ਟੇਕਣ ਵਾਸਤੇ ਆਉਂਦੀਆਂ ਉਹਨਾਂ ਦੇ ਨਾਲ ਬਦਸਲੂਕੀ ਕਰਦੇ। ਜਿਵੇਂ ਕਿ ਤਰਨ ਤਾਰਨ ਦੇ ਮਹੰਤਾਂ ਦੇ ਬਾਰੇ ਵਿੱਚ ਪਤਾ ਚੱਲਦਾ ਹੈ ਕਿ ਸਰੋਵਰ ਦੇ ਜਲ ਦੇ ਨਾਲ ਉਹ ਸ਼ਰਾਬ ਕੱਢਿਆ ਕਰਦੇ ਸਨ। ਤਰਨ ਤਾਰਨ ਵਿਖੇ ਹੀ ਇੱਕ ਨੌਜਵਾਨ ਲੜਕੇ ਦੇ ਗਲ ਦੇ ਨਾਲ ਪੱਥਰ ਬੰਨ੍ਹ ਕੇ ਉਸ ਨੂੰ ਸਰੋਵਰ ਦੇ ਵਿੱਚ ਡੁਬੋ ਦਿੱਤਾ ਗਿਆ ਸੀ। ਉਸ ਦੀ ਮਾਤਾ ਨੇ ਅਕਾਲ ਤਖਤ ਉੱਤੇ ਸਜੇ ਹੋਏ ਦੀਵਾਨ ਦੇ ਉੱਤੇ ਆ ਕੇ ਅਤੇ ਰੋ ਰੋ ਕੇ ਆਪਣੀ ਇਹ ਵਿਥਿਆ ਦੱਸੀ ਸੀ। ਸੋ ਇੱਧਰ ਸਿੰਘ ਸਭਾ ਦੇ ਪ੍ਰਚਾਰ ਦੀ ਬਰਕਤ ਬਰਕਤ ਦੇ ਨਾਲ ਗੁਰਦੁਆਰਾ ਸੁਧਾਰ ਲਹਿਰ ਉੱਠੀ, ਅਕਾਲੀ ਦਲ ਬਣਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ। ਸੋ ਸਿੰਘ ਸਭਾ ਨੇ ਗੁਰਮਤਿ ਦੇ ਅਨੁਸਾਰ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਸਿੱਖ ਪੰਥ ਦੇ ਅੰਦਰ ਜਾਗਰਤੀ ਲਿਆਂਦੀ। ਸਿੱਖਾਂ ਨੇ ਬਾਬੇ ਕੀ ਬੇਰ, ਸਿਆਲਕੋਟ, ਖਰਾ ਸੌਦਾ ਕਈ ਗੁਰਦੁਆਰੇ ਜਿਹੜੇ ਸਨ ਆਪਣੇ ਪ੍ਰਬੰਧ ਹੇਠ ਲਿਆਂਦੇ। ਸਿੱਖਾਂ ਦਾ ਜੋਸ਼ ਜਿਹੜਾ ਸੀ ਉਹ ਠਾਠਾਂ ਮਾਰ ਰਿਹਾ ਸੀ। ਇਸੇ ਹੀ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਦਾ ਪ੍ਰਬੰਧ ਸਿੱਖਾਂ ਨੇ ਆਪਣੇ ਹੱਥ ਲਿਆਂਦਾ ਅਤੇ ਗੁਰਦੁਆਰਾ ਤਰਨ ਤਾਰਨ ਸਾਹਿਬ ਦਾ ਪ੍ਰਬੰਧ ਸਿੱਖਾਂ ਦੇ ਹੱਥ ਆਇਆ। ਤਰਨ ਤਾਰਨ ਦਾ ਪ੍ਰਬੰਧ ਸਮੇਂ ਦੋ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਭਾਈ ਹੁਕਮ ਸਿੰਘ ਅਤੇ ਭਾਈ ਹਜ਼ਾਰਾ ਸਿੰਘ ਜੀ ਦੀ। ਸੋ ਇਸੇ ਹੀ ਤਰ੍ਹਾਂ ਗੁਰਦੁਆਰਾ ਨਨਕਾਣਾ ਸਾਹਿਬ, ਜੋ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਅਸਥਾਨ ਹੈ, ਜਿਸ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਿੱਖਾਂ ਦੇ ਹਿਰਦੇ ਵਿੱਚ ਇਸ ਅਸਥਾਨ ਦੇ ਪ੍ਰਤੀ ਬਹੁਤ ਜ਼ਿਆਦਾ ਸ਼ਰਧਾ, ਭਾਵਨਾ ਅਤੇ ਸਤਿਕਾਰ ਹੈ, ਇਸੇ ਹੀ ਤਰ੍ਹਾਂ ਗੁਰਦੁਆਰਾ ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੋਣ ਕਰਕੇ ਸਿੱਖਾਂ ਦੇ ਅੰਦਰ ਇਸ ਦੇ ਪ੍ਰਤੀ ਬਹੁਤ ਸ਼ਰਧਾ ਅਤੇ ਭਾਵਨਾ ਸੀ। ਇੱਥੋਂ ਦਾ ਮਹੰਤ ਨਾਰਾਇਣ ਦਾਸ, ਜਿਸ ਨੂੰ ਨਰੈਣੂ ਕਿਹਾ ਜਾਂਦਾ ਹੈ, ਬੜਾ ਐਬੀ, ਕਬਾਬੀ ਅਤੇ ਸ਼ਰਾਬੀ ਸੀ। ਇਸ ਤੋਂ ਪਹਿਲਾਂ ਵਾਲੇ ਮਹੰਤ ਵੀ ਜਿਹੜੇ ਸਨ, ਉਹ ਕਈ ਐਬ ਕਰਦੇ ਸਨ ਅਤੇ ਕਈ ਗੁਪਤ ਰੋਗਾਂ ਦੇ ਨਾਲ ਉਹਨਾਂ ਦੀ ਮੌਤ ਹੋਈ, ਪਰ ਨਰੈਣ ਦਾਸ ਤੇ ਉਹਨਾਂ ਨੂੰ ਵੀ ਕੱਟ ਗਿਆ। ਗੁਰਦੁਆਰੇ ਦੇ ਅੰਦਰ ਮਹੰਤ ਦੇ ਸਾਥੀ ਸ਼ਰਾਬਾਂ ਪੀਂਦੇ, ਸ਼ਰਾਬਾਂ ਦੇ ਦੌਰ ਚੱਲਦੇ, ਵੇਸ਼ਵਾਵਾਂ ਦੇ ਨਾਚ ਕਰਵਾਏ ਜਾਂਦੇ ਅਤੇ ਸੰਗਤਾਂ ਵਿੱਚ ਆਈਆਂ ਹੋਈਆਂ ਇਸਤਰੀਆਂ ਦੀ ਬੇਪਤੀ ਕੀਤੀ ਜਾਂਦੀ। ਸਿੰਧੀ ਪਰਿਵਾਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦਿਦਾਰਿਆਂ ਵਾਸਤੇ ਆਇਆ ਔਰ ਉਸ ਦੀ ਤੇਰ੍ਹਾਂ ਸਾਲ ਦੀ ਲੜਕੀ ਦੀ ਇੱਕ ਸਾਧ ਨੇ ਬੇਪਤੀ ਕੀਤੀ। ਇਸ ਤੋਂ ਇਲਾਵਾ ਜੜ੍ਹਾਂਵਾਲੇ ਇਲਾਕੇ ਦੀਆਂ ਛੇ ਬੀਬੀਆਂ ਪੂਰਨਮਾਸੀ ਦੇ ਸਮੇਂ ਗੁਰਦੁਆਰਾ ਸਾਹਿਬ ਵਿਖੇ ਠਹਿਰੀਆਂ ਅਤੇ ਸਾਧਾਂ ਨੇ ਉਹਨਾਂ ਸਾਰੀਆਂ ਹੀ ਇਸਤਰੀਆਂ ਦੀ ਬੇਪਤੀ ਕੀਤੀ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਅਨਰਥ ਗੁਰਦੁਆਰਾ ਨਨਕਾਣਾ ਸਾਹਿਬ ਦੇ ਅੰਦਰ ਹੋ ਰਹੇ ਸਨ। ਪਿੰਡ ਧਾਰੋਵਾਲੀ ਵਿਖੇ ਸੁਧਾਰਕਾਂ ਨੇ ਦੀਵਾਨ ਕੀਤਾ, ਇਕੱਠ ਕੀਤਾ ਅਤੇ ਇਸ ਦੀਵਾਨ ਦੇ ਵਿੱਚ ਮਹੰਤ ਨੂੰ ਆਪਣਾ ਚਾਲ ਚਲਣ ਸੁਧਾਰਨ ਅਤੇ ਗੁਰਦੁਆਰੇ ਦਾ ਪ੍ਰਬੰਧ ਸੁਧਾਰਨ ਦੇ ਵਾਸਤੇ ਮਤਾ ਪਾਸ ਕੀਤਾ ਗਿਆ। ਪਰ ਮਹੰਤ ਨੇ ਸਿੱਖ ਪੰਥ ਦੇ ਨਾਲ ਟੱਕਰ ਲੈਣ ਦੀ ਠਾਣ ਲਈ। ਉਸਨੇ ਉੱਪਰੋਂ ਤਾਂ ਸੁਲ੍ਹਾ ਸਫਾਈ ਲਈ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਅਤੇ ਅੰਦਰ ਖਾਤੇ ਉਹ ਸਿੱਖਾਂ ਨੂੰ ਖਤਮ ਕਰਨ ਦੀਆਂ ਵਿਉਂਤਾਂ ਘੜਨ ਲੱਗਿਆ। ਉਸਨੇ ਸੱਠ ਹਜ਼ਾਰ ਰੁਪਈਆ ਇਕੱਠਾ ਕੀਤਾ ਅਤੇ ਹਥਿਆਰ ਖਰੀਦੇ, ਕੁਝ ਬਦਮਾਸ਼ ਆਪਣੇ ਕੋਲ ਨੌਕਰ ਰੱਖ ਲਏ, ਚਾਰ ਸੌ ਗੁੰਡਾ ਉਸਨੇ ਮੰਗਵਾ ਕੇ ਗੁਰਦੁਆਰੇ ਦੇ ਦੁਆਲੇ ਪਹਿਰੇ ਲਾ ਦਿੱਤੇ। ਵਿਸਾਖਾ, ਇਸਮਾਇਲ ਭੱਟੀ, ਕੁੰਦੀ ਅਤੇ ਰਾਂਝੇ ਰਿਹਾਣੇ ਵਰਗੇ ਦਸ ਨੰਬਰੀਏ ਬਦਮਾਸ਼ ਜਿਹੜੇ ਸਨ, ਆਪਣੇ ਪਾਸ ਰੱਖ ਲਏ ਅਤੇ ਉਹਨਾਂ ਦੀ ਹਾਜ਼ਰੀ ਜਿਹੜੀ ਸੀ ਉਹ ਥਾਣੇ ਦੇ ਅੰਦਰ ਪਵਾ ਦਿੱਤੀ। ਅਤੇ ਮਹੰਤ ਦੀ ਇਹ ਵਿਉਂਤ ਸੀ ਕਿ ਅਕਾਲੀਆਂ ਨੂੰ ਮੀਟਿੰਗ ਵਾਸਤੇ ਸੱਦਿਆ ਜਾਵੇਗਾ ਅਤੇ ਜਦੋਂ ਉਹ ਮੀਟਿੰਗ ਵਿੱਚ ਇਕੱਠੇ ਹੋਣਗੇ ਅਤੇ ਇਹ ਦਸ ਨੰਬਰੀਏ ਬਦਮਾਸ਼ ਉਹਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਨੂੰ ਮਾਰ ਮੁਕਾਉਣਗੇ ਅਤੇ ਅਸੀਂ ਰੌਲਾ ਪਾ ਦੇਵਾਂਗੇ, ਮਾਰ ਗਏ, ਮਾਰ ਗਏ, ਅਤੇ ਉਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਥਾਣੇ ਦੇ ਵਿੱਚ ਹੋਵੇਗੀ। ਇਸ ਕਰਕੇ ਅੰਗਰੇਜ਼ ਸਰਕਾਰ ਅਤੇ ਮਹੰਤਾਂ ਦੀ ਮਿਲੀ ਭੁਗਤ ਦੇ ਨਾਲ ਅਜਿਹੀਆਂ ਵਿਉਂਤਾਂ ਜਿਹੜੀਆਂ ਸਨ ਘੜੀਆਂ ਜਾ ਰਹੀਆਂ ਸਨ। ਇੱਧਰ ਸਿੱਖ ਜਥੇਦਾਰਾਂ ਨੂੰ ਵੀ ਮਹੰਤ ਦੀ ਇਸ ਵਿਉਂਤ ਦਾ ਪਤਾ ਚੱਲ ਗਿਆ। ਇਸ ਕਰਕੇ ਉਸ ਮੀਟਿੰਗ ਤੋਂ ਪਹਿਲਾਂ ਹੀ ਇਲਾਕੇ ਦੇ ਜਥੇਦਾਰ ਸਰਦਾਰ ਕਰਤਾਰ ਸਿੰਘ ਝੱਬਰ, ਲਛਮਣ ਸਿੰਘ ਧਾਰੋਵਾਲੀ ਆਦਿਕ ਜਥੇਦਾਰਾਂ ਨੇ ਸਲਾਹ ਕੀਤੀ ਕਿ ਇਸ ਮੀਟਿੰਗ ਤੋਂ ਪਹਿਲਾਂ ਹੀ ਗੁਰਦੁਆਰੇ ਦੇ ਉੱਤੇ ਕਬਜ਼ਾ ਕਰਕੇ ਅਤੇ ਮਹੰਤ ਨੂੰ ਬਾਹਰ ਦਾ ਰਸਤਾ ਦੱਸਿਆ ਜਾਵੇ। ਉੱਧਰ ਇਹ ਗੱਲ ਜਿਹੜੀ ਸੀ ਲਛਮਣ ਸਿੰਘ ਧਾਰੋਵਾਲੀ, ਕਰਤਾਰ ਸਿੰਘ ਝੱਬਰ ਵਰਗੇ ਜਥੇਦਾਰਾਂ ਨੇ ਅਕਾਲੀ ਲੀਡਰਾਂ ਤੋਂ ਛੁਪਾ ਕੇ ਰੱਖੀ ਹੋਈ ਸੀ। ਜਦੋਂ ਇਸ ਗੱਲ ਦੀ ਖਬਰ ਮਾਸਟਰ ਤਾਰਾ ਸਿੰਘ ਆਦਿ ਅਕਾਲੀ ਲੀਡਰਾਂ ਨੂੰ ਲੱਗੀ ਤੇ ਉਹਨਾਂ ਨੇ ਜਥੇ ਲੈ ਕੇ ਜਾਣ ਤੋਂ ਮਨ੍ਹਾ ਕੀਤਾ, ਜਿਨ੍ਹਾਂ ਵਿੱਚ ਸਰਦਾਰ ਵਰਿਆਮ ਸਿੰਘ, ਦਲੀਪ ਸਿੰਘ ਆਦਿਕ ਸਿੰਘਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਜਥਿਆਂ ਨੂੰ ਰੋਕਣ ਦੀ। ਕਰਤਾਰ ਸਿੰਘ ਝੱਬਰ ਦੇ ਜਥੇ ਨੂੰ ਤਾਂ ਰੋਕ ਲਿਆ ਗਿਆ, ਪਰ ਲਛਮਣ ਸਿੰਘ ਧਾਰੋਵਾਲੀ ਦੇ ਜਥੇ ਦੇ ਨਾਲ ਕਿਸੇ ਦਾ ਮੇਲ ਨਹੀਂ ਹੋਇਆ। ਸਾਰੀ ਰਾਤ ਸਿੰਘ ਜਿਹੜੇ ਸਨ ਉਹ ਘੋੜੀਆਂ ਦੇ ਉੱਤੇ ਸਵਾਰ ਹੋ ਕੇ ਜਥੇ ਦੀ ਭਾਲ ਕਰਦੇ ਰਹੇ, ਪਰ ਉਹਨਾਂ ਦਾ ਜਥੇ ਦੇ ਨਾਲ ਮੇਲ ਨਹੀਂ ਹੋਇਆ। ਅਖੀਰ ਸਵੇਰ ਸਵਾਰ ਨੂੰ ਜਦੋਂ ਜਥੇ ਦੇ ਨਾਲ ਮੇਲ ਹੋਇਆ, ਜਥਾ ਬਿਲਕੁਲ ਨਨਕਾਣਾ ਸਾਹਿਬ ਦੇ ਨੇੜੇ ਪਹੁੰਚ ਚੁੱਕਾ ਸੀ ਅਤੇ ਜਥੇ ਨੇ ਅਰਦਾਸਾ ਵੀ ਸੋਧ ਲਿਆ ਹੋਇਆ ਸੀ। ਹੁਣ ਜਦੋਂ ਅਕਾਲੀ ਲੀਡਰਾਂ ਦੀਆਂ ਚਿੱਠੀਆਂ ਪਹੁੰਚੀਆਂ ਕਿ ਨਨਕਾਣਾ ਸਾਹਿਬ ਜਥੇ ਲੈ ਕੇ ਨਾ ਜਾਇਆ ਜਾਵੇ, ਤੇ ਲਛਮਣ ਸਿੰਘ ਧਾਰੋਵਾਲੀ ਕਹਿਣ ਲੱਗੇ ਕਿ ਹੁਣ ਅਸੀਂ ਅਰਦਾਸਾਂ ਸੋਧ ਚੁੱਕੇ ਹਾਂ, ਇਸ ਕਰਕੇ ਅਰਦਾਸ ਕਰਕੇ ਵਾਪਸ ਮੁੜਨਾ ਜਿਹੜਾ ਹੈ ਉਹ ਖਾਲਸੇ ਦਾ ਕੰਮ ਨਹੀਂ। ਅਸੀਂ ਗੁਰਦੁਆਰੇ ਜ਼ਰੂਰ ਜਾਵਾਂਗੇ ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਸੋ ਅੰਮ੍ਰਿਤ ਵੇਲੇ ਵੀਹ ਫਰਵਰੀ ਸੰਨ ਉੱਨੀ ਸੌ ਇੱਕੀ ਨੂੰ ਲਛਮਣ ਸਿੰਘ ਧਾਰੋਵਾਲੀ ਦਾ ਜਥਾ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੁੰਦਾ ਹੈ। ਸਿੱਖ ਸੰਗਤਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ। ਲਛਮਣ ਸਿੰਘ ਧਾਰੋਵਾਲੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਗਏ। ਸਿੱਖ ਸੰਗਤਾਂ ਨੇ ਆਸਾ ਕੀ ਵਾਰ ਦਾ ਕੀਰਤਨ ਆਰੰਭ ਕਰ ਦਿੱਤਾ। ਉਧਰ ਮਹੰਤ ਨੇ ਪਹਿਲਾਂ ਹੀ ਤਿਆਰੀਆਂ ਵਿੱਢੀਆਂ ਹੋਈਆਂ ਸਨ। ਉਸਨੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ ਹੋਈਆਂ ਸਨ, ਤੇਲ ਦੇ ਪੀਪੇ ਇਕੱਠੇ ਕੀਤੇ ਹੋਏ ਸਨ, ਮਿੱਟੀ ਦੇ ਤੇਲ ਦੇ, ਔਰ ਬਾਹਰਲਾ ਗੇਟ ਜਿਹੜਾ ਹੈ ਉਹ ਲੋਹੇ ਦਾ ਪੱਕਾ ਗੇਟ ਲਗਵਾ ਦਿੱਤਾ ਹੋਇਆ ਸੀ। ਜਦੋਂ ਸੰਗਤਾਂ ਕੀਰਤਨ ਕਰ ਰਹੀਆਂ ਸਨ ਤੇ ਮਹੰਤ ਦੇ ਇਸ਼ਾਰੇ ਦੇ ਨਾਲ ਬਾਹਰਲਾ ਗੇਟ ਜਿਹੜਾ ਸੀ ਉਹ ਬੰਦ ਕਰ ਦਿੱਤਾ ਗਿਆ ਔਰ ਗੋਲੀਆਂ ਦੀ ਬੁਛਾੜ ਕਰਨੀ ਸ਼ੁਰੂ ਕਰ ਦਿੱਤੀ ਤੇ ਛਵੀਆਂ, ਗੰਡਾਸੀਆਂ, ਟੱਕੂਆਂ ਦੇ ਨਾਲ ਸਿੱਖ ਸੰਗਤਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਜਾਣ ਲੱਗਾ। ਲੱਕੜਾਂ ਦੇ ਢੇਰ ਬਣਾ ਕੇ ਮਿੱਟੀ ਦਾ ਤੇਲ ਪਾ ਪਾ ਕੇ ਇਹਨਾਂ ਨੂੰ ਸਾੜਨਾ ਸ਼ੁਰੂ ਕੀਤਾ। ਸੋ ਲਛਮਣ ਸਿੰਘ ਧਾਰੋਵਾਲੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠੇ ਹੋਏ ਸਨ, ਜਿਨ੍ਹਾਂ ਨੂੰ ਉੱਥੋਂ ਖਿੱਚ ਕੇ ਤੇ ਜੰਡ ਦੇ ਨਾਲ ਬੰਨ੍ਹ ਕੇ ਜਿਉਂਦਿਆਂ ਹੀ ਮਿੱਟੀ ਦਾ ਤੇਲ ਪਾ ਕੇ ਸਾੜ ਦਿੱਤਾ ਗਿਆ। ਕਈ ਗੋਲੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਿੱਚ ਵੀ ਲੱਗੀਆਂ। ਗੋਲੀਆਂ ਚੱਲਣ ਦੀ ਆਵਾਜ਼ ਜਦੋਂ ਸਰਦਾਰ ਉੱਤਮ ਸਿੰਘ ਦੇ ਕਾਰਖਾਨੇ ਬੈਠੇ ਹੋਏ ਸਰਦਾਰ ਦਲੀਪ ਸਿੰਘ, ਵਰਿਆਮ ਸਿੰਘ, ਟਹਿਲ ਸਿੰਘ ਵਰਗੇ ਸਿੱਖਾਂ ਨੇ ਸੁਣੀਆਂ ਤੇ ਉਹ ਉੱਥੋਂ ਵਾਹੋ ਦਾਹੀ ਦੌੜੇ। ਸਰਦਾਰ ਦਲੀਪ ਸਿੰਘ ਨੇ ਮਹੰਤ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮਹੰਤ ਦੇ ਇਸ਼ਾਰੇ ਤੇ ਸਰਦਾਰ ਦਲੀਪ ਸਿੰਘ ਨੂੰ ਫੱਟੜ ਕਰਕੇ ਤੇ ਜਿਉਂਦਿਆਂ ਹੀ ਘੁਮਿਆਰਾਂ ਦੀਆਂ ਭੱਠੀਆਂ ਦੇ ਵਿੱਚ ਝੋਕ ਦਿੱਤਾ। ਇਸ ਤਰ੍ਹਾਂ ਲਗਭਗ ਇੱਕ ਸੌ ਤੀਹ ਤੋਂ ਡੇਢ ਸੌ ਦੇ ਕਰੀਬ ਸਿੱਖ ਜਿਹੜੇ ਸਨ, ਉਹਨਾਂ ਨੂੰ ਮਹੰਤ ਔਰ ਮਹੰਤ ਦੇ ਗੁੰਡਿਆਂ ਵੱਲੋਂ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਜਦੋਂ ਇਹ ਖਬਰ ਅੱਗ ਦੀ ਤਰ੍ਹਾਂ ਪੂਰੇ ਪਾਸੇ ਫੈਲ ਗਈ ਤੇ ਸਿੱਖ ਸੰਗਤਾਂ ਦਾ ਰੋਹ ਜਿਹੜਾ ਸੀ ਉਹ ਠਾਠਾਂ ਮਾਰ ਰਿਹਾ ਸੀ। ਸਿੱਖ ਸੰਗਤਾਂ ਜਿਹੜੀਆਂ ਸਨ ਜਥੇ ਲੈ ਕੇ ਨਨਕਾਣਾ ਸਾਹਿਬ ਪਹੁੰਚਣ ਲੱਗੀਆਂ। ਸੋ ਲਛਮਣ ਸਰਦਾਰ ਕਰਤਾਰ ਸਿੰਘ ਝੱਬਰ ਜਿਹੜੇ ਸਨ ਉਹ ਘੋੜੀ 'ਤੇ ਸਵਾਰ ਹੋ ਕੇ ਆਪਣੇ ਜਥੇ ਸਮੇਤ ਨਨਕਾਣਾ ਸਾਹਿਬ ਪਹੁੰਚ ਗਏ ਔਰ ਇੱਧਰ ਅੰਗਰੇਜ਼ ਸਰਕਾਰ ਨੇ ਗੁਰਦੁਆਰੇ ਨੂੰ ਤਾਲੇ ਲਗਾ ਦਿੱਤੇ ਤੇ ਪੁਲਿਸ ਦਾ ਪਹਿਰਾ ਬੈਠਾ ਦਿੱਤਾ। ਸਰਦਾਰ ਕਰਤਾਰ ਸਿੰਘ ਝੱਬਰ ਨੂੰ ਅੰਗਰੇਜ਼ ਅਫਸਰ ਕਹਿਣ ਲੱਗਾ ਕਿ ਅੱਗੇ ਗੁਰਦੁਆਰੇ ਨੂੰ ਤਾਲੇ ਲਗਾ ਦਿੱਤੇ ਗਏ ਹਨ, ਜਥਾ ਅੱਗੇ ਨਹੀਂ ਵੱਧ ਸਕਦਾ, ਜੇਕਰ ਅੱਗੇ ਵਧੋਗੇ ਤੇ ਮਸ਼ੀਨ ਗੰਨਾਂ ਬੀੜੀਆਂ ਹੋਈਆਂ ਹਨ, ਗੋਲੀ ਚੱਲ ਜਾਵੇਗੀ। ਸਰਦਾਰ ਕਰਤਾਰ ਸਿੰਘ ਝੱਬਰ ਕਹਿਣ ਲੱਗੇ, ਚਲਾਓ ਗੋਲੀ, ਫੇਰ ਦੇਖਿਓ ਮੇਰੇ ਸਿੰਘਾਂ ਦੇ ਹੱਥ। ਅੱਜ ਸਾਨੂੰ ਗੁਰਦੁਆਰਾ ਸਾਹਿਬ ਜਾਣ ਤੋਂ ਕੋਈ ਤਾਕਤ ਰੋਕ ਨਹੀਂ ਸਕਦੀ। ਸਿੱਖਾਂ ਦੇ ਇਸ ਜੋਸ਼ ਨੂੰ ਦੇਖਦਿਆਂ ਹੋਇਆਂ ਅੰਗਰੇਜ਼ ਅਫਸਰ ਨੇ ਗੁਰਦੁਆਰੇ ਦੇ ਤਾਲੇ ਖੋਲ੍ਹ ਦਿੱਤੇ ਅਤੇ ਚਾਬੀਆਂ ਜਿਹੜੀਆਂ ਸਨ ਸਿੱਖ ਸੰਗਤਾਂ ਨੂੰ ਸੌਂਪ ਦਿੱਤੀਆਂ। ਸੋ ਸਿੱਖ ਸੰਗਤਾਂ ਨੇ ਸੱਤ ਮੈਂਬਰਾਂ ਦੀ ਇੱਕ ਕਮੇਟੀ ਬਣਾਈ। ਸਰਦਾਰ ਹਰਬੰਸ ਸਿੰਘ ਜੀ ਇਸ ਕਮੇਟੀ ਦੇ ਮੁੱਖ ਪ੍ਰਬੰਧਕ ਜਿਹੜੇ ਸਨ ਉਹ ਸਥਾਪੇ ਗਏ। ਇਸ ਤਰ੍ਹਾਂ ਇਹਨਾਂ ਸਿੱਖਾਂ ਨੇ ਸ਼ਹਾਦਤਾਂ ਦੇ ਕੇ ਤੇ ਗੁਰਦੁਆਰਾ ਨਨਕਾਣਾ ਸਾਹਿਬ ਜਿਹੜਾ ਸੀ ਮਹੰਤ ਨਰਾਇਣ ਦਾਸ ਦੇ ਕਬਜ਼ੇ ਵਿੱਚੋਂ ਛੁਡਾਇਆ। ਤੇ ਫਿਰ ਇਹਨਾਂ ਹੀ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਕਾਲਜ ਸਥਾਪਿਤ ਕੀਤਾ, ਜਿਸ ਦਾ ਨਾਮ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਰੱਖਿਆ ਗਿਆ, ਜਿੱਥੋਂ ਸਿੱਖ ਪ੍ਰਚਾਰਕ ਅਤੇ ਸਿੱਖ ਰਾਗੀ ਤਿਆਰ ਕੀਤੇ ਜਾਂਦੇ ਹਨ।